ਸੰਤ ਮਹਾਰਾਜ ਸਾਧੂ ਰਾਮ ਜੀ, ਜਿਨ੍ਹਾਂ ਦੇ ਦਰਸ਼ਨ ਦਾਸ ਨੇ ਕੀਤੇ ਹਨ, ਇਧਰ ਟਿੱਬਾ ਭੈਣੀ ਹੈ, ਮਹਾਰਾਜ ਦੀਵਾਨ ਲੱਗਿਆ ਹੋਇਆ। ਮੈਂ ਤੁਹਾਨੂੰ ਦੱਸਦਾ ਵੀ ਖਾਨਦਾਨੀ ਕੰਮ ਕਰ ਜਾਂਦੀ ਹੈ, ਜ਼ਰੂਰ ਕਰ ਜਾਂਦੀ ਹੈ। ਤਾਂ ਗੁਰੂ ਰੂਪ ਸਾਧ ਸੰਗੀ ਜੀ, ਉੱਥੇ ਸੰਤ ਮਹਾਰਾਜ ਸਾਧੂ ਰਾਮ ਜੀ ਸੰਤ ਰਾੜੇ ਵਾਲੇ ਦੇ ਦਰਸ਼ਨ ਕਰਨ ਵਾਸਤੇ ਗਏ। ਕਿਸੇ ਇੱਕ ਗਰੀਬਣੀ ਮਾਈ ਦੇ ਘਰ ਬੈਠੇ ਭਾਈ ਜੱਗ ਸਿੰਘ ਭੋਦਨੇ ਵਾਲੇ ਦੇ ਰਿਸ਼ਤੇਦਾਰੀ ਕਰੇ। ਤੋ ਰਾੜੇ ਵਾਲੇ ਸੰਤਾਂ ਦਾ ਦੀਵਾਨ ਸੀ। ਕੌਮੀ ਹੰਕਾਰੀ ਬੰਦੇ ਕਦੇ ਕਿਸੇ ਖੁਸ਼ੀ ਨੂੰ ਪ੍ਰਾਪਤ ਨਹੀਂ ਕਰ ਸਕਦੇ। ਹੰਕਾਰੀ ਬੰਦੇ ਸਨ। ਮਹਾਰਾਜ ਨੂੰ ਪਤਾ ਲੱਗ ਗਿਆ ਵੀ ਇਹ ਚੰਦਨ ਦੇ ਬਾਗ ਵਿੱਚ ਇਸ ਪੰਪ ਹਸਪਤਾਲ ਸਰੋਵਰ ਪੰਪ ਸਰੋਵਰ ਇਹਨੂੰ ਕਹਿੰਦੇ ਹਨ ਕਿ ਇੱਥੇ ਆਪਣੇ ਹੰਸ ਉਤਰੇ ਹੋਏ ਨੇ ਨਗਰ 'ਚ, ਪਰਮਹੰਸ। ਕਹਿੰਦੇ ਕਿਹਦੇ ਕਿੱਥੇ ਨੇ ਪਰਮਹੰਸ? ਕਹਿੰਦੇ ਫਲਾਣੇ ਮਾਈ ਦੇ ਘਰ ਬੈਠੇ। ਸੰਤ ਰਾੜੇ ਵਾਲੇ ਕਹਿੰਦੇ ਵੀ ਉਹਨਾਂ ਨੂੰ ਲਿਆਓ ਤੇ ਉਹ ਸੰਗਤ ਸ਼ਾਮਲ ਹੋਣ, ਫੇਰ ਦੀਵਾਨ ਲਾਵਾਂਗੇ। ਸ਼ਾਮਾਂ ਲੱਗੇ ਦੂਰ ਦਾ ਛੋਟੀ ਉਮਰ ਵਿੱਚ ਸੋਭਤ ਸੀਗਾ। ਜਦੋਂ ਮਹਾਰਾਜ ਆਏ ਤੇ ਦੇਖ ਕੇ ਸਾਰੇ ਹੱਸ ਪਏ। ਕਹਿੰਦੇ ਮਹਾਰਾਜ ਇੱਕ ਸ਼ਬਦ ਪੜ੍ਹ ਦੋ। ਸੰਤ ਸਾਧੂ ਰਾਮ ਜੀ ਕਹਿੰਦੇ ਸਤ ਵਚਨ ਜੀ। ਮਹਾਂਪੁਰਖਾਂ ਨੇ ਇੱਕ ਸ਼ਬਦ ਪੜ੍ਹਿਆ, ਦੋ ਸ਼ਬਦ ਪੜ੍ਹੇ, ਤਿੰਨ ਪੜ੍ਹੇ। ਜਦੋਂ ਸ਼ਬਦ ਪੜ੍ਹਿਆ ਕਰਨ ਮਹਾਰਾਜ ਕਹਿੰਦੇ ਇੱਕ ਹੋਰ ਪੜ੍ਹ ਦੋ। ਜਦੋਂ ਇੱਕ ਪੜ੍ਹਿਆ ਕਰਨ ਸੰਤ ਰਾੜੇ ਵਾਲੇ ਕਹਿੰਦੇ ਨੇ ਇੱਕ ਹੋਰ ਪੜ੍ਹ ਦੋ। ਮਹਾਂਪੁਰਖਾਂ ਤੇ ਪੌਣਾ ਘੰਟਾ ਲਵਾ ਲਿਆ। ਉਸ ਤੋਂ ਬਾਅਦ ਕਹਿੰਦੇ ਮਹਾਰਾਜ ਮੈਂ ਤੁਹਾਡੇ ਬਚਨ ਨੂੰ ਸੱਤ ਬਚਨ ਕਹੀ ਜਾਂਦਾ, ਮੇਰਾ ਵੀ ਮੰਨੋ? ਕਹਿੰਦੇ ਹਾਂ ਜ਼ਰੂਰ ਮੰਨਾਂਗੇ। ਕਹਿੰਦੀ ਆਓ ਫਿਰ ਤੁਸੀਂ ਪੜ੍ਹੋ ਸ਼ਬਦ ਇੱਕ। ਬਾਜੇ ਕੋਲ ਖੜ ਗਏ, ਬਾਜੇ ਧਰ ਕੇ ਹੱਥ ਖੜ ਗਏ। ਕਹਿੰਦੇ ਮੈਂ ਸੰਤਾਂ ਦਾ ਬਚਨ ਕਰ ਲਿਆ ਵੀ ਆਓ ਇੱਧਰ, ਮੈਂ ਆ ਗਿਆ, ਲੇਕਿਨ ਬੇਨਤੀ ਇੱਕ ਹੈ ਵੀ ਸੰਤਾਂ ਦਾ ਘੁੱਗੂ ਵੱਡਾ ਹੈਗਾ, ਵੀ ਸਾਡਾ ਘੁੱਗੂ ਤਾਂ ਕੱਲ ਨੂੰ ਬੋਲੂਗਾ, ਅੱਜ ਨਹੀਂ ਬੋਲ ਸਕਦਾ। ਅੱਜ ਅਸੀਂ ਸੰਤ ਸਾਧੂ ਰਾਮ ਦੇ ਪਿੱਛੋਂ ਸ਼ਬਦ ਨਹੀਂ ਬੋਲ ਸਕਦੇ, ਇਹ ਤਾਂ ਘੁੱਗੂ ਦਾ ਪਤਾ ਨਹੀਂ ਕਿੱਡਾ ਕੁ ਵੱਡੀ ਆਵਾਜ਼ ਹੈਗੀ। ਸੋ ਗੁਰੂ ਰੂਪ ਸਾਧ ਸੰਗਤ।